ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਤਸਵੀਰਾਂ ਨੇ ਇਸ ਵਾਰ ਸਾਰੀਆਂ ਉਲਝਣਾਂ ਨੂੰ ਉਸ ਵੇਲੇ ਸੁਲਝਾ ਦਿੱਤਾ, ਜਦੋਂ gurdwara sahib ਦੇ ਹੀ ਸੇਵਾਦਾਰ ਵੱਲੋਂ ਇੱਕ ਸਕੀਮ ਲਗਾ ਕੇ ਨਿੱਤ ਹੋ ਰਹੀਆਂ ਚੋਰੀਆਂ ਦਾ ਪਤਾ ਲਗਾਇਆ ਗਿਆ ਅਤੇ ਬਾਅਦ ਵਿੱਚ ਇਹਨਾਂ ਲੋਕਾਂ ਵੱਲੋਂ ਫੜੇ ਇਸ ਚੋਰ ਦੀ ਹਾਲਤ ਦੇਖ ਕੇ ਤੁਹਾਨੂੰ ਵੀ ਸਭ ਕੁਝ ਸਾਫ਼ ਪਤਾ ਲੱਗ ਜਾਣਾ। ਦਰਅਸਲ ਮਾਮਲਾ Gurdaspur ਦੇ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਉਸ ਵੇਲੇ ਇਸ ਨੌਜਵਾਨ ਮੁੰਡੇ ਦੀ ਹਰਕਤ ਕੈਮਰੇ 'ਚ ਕੈਦ ਹੋ ਗਈ, ਜਦੋਂ ਉਹ ਪੁੱਠਾ ਕੰਮ ਕਰਨ ਲਈ gurdwara sahib ਵਿੱਚ ਦਾਖਲ ਹੋਇਆ।
ਇਹਨੇ ਇੱਥੋਂ ਗੁਰਦੁਆਰੇ ਤੋਂ ਦਸ ਕੁਇੰਟਲ ਦਾਣੇ, ਨਾਲ ਇਹਨੇ ਇੱਕ ਕੈਮਰਾ ਲਾ ਕੇ ਖੜਿਆ। ਇਹ ਅੱਜ ਨਹੀਂ, ਇਹਨੇ ਪਹਿਲਾਂ ਇੱਕ ਹੱਲਾ ਕੀਤਾ, ਪਰਸੋਂ ਆਇਆ, ਫਿਰ ਇਹ ਕੱਲ੍ਹ ਆਇਆ ਤੇ ਅੱਜ ਜਦੋਂ ਆਇਆ ਤੇ ਅੱਜ ਇਹ ਫੜਿਆ ਗਿਆ।
ਦੂਸਰੇ ਪਾਸੇ ਜਿਵੇਂ ਹੀ ਮੌਕੇ ਤੇ ਲੋਕਾਂ ਵੱਲੋਂ ਇਸ ਸ਼ਖਸ ਤੋਂ ਸਾਰੀ ਜਾਣਕਾਰੀ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਵਾਲਿਆਂ ਦੀ ਹੈਰਾਨਗੀ ਦੀਆਂ ਹੱਦਾਂ ਉਸ ਸਮੇਂ ਪਾਰ ਹੋ ਗਈਆਂ, ਜਦੋਂ ਪਤਾ ਲੱਗਿਆ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਸ਼ਖਸ ਸ਼ਾਤਰ ਕੋਈ ਹੋਰ ਨਹੀਂ ਸਗੋਂ ਪਿੰਡ ਦਾ ਹੀ ਮੁੰਡਾ ਨਿਕਲਿਆ।
ਹਾਂ, ਕਣਕ ਖੜੀ ਹੈ, ਪੈਸੇ ਨਹੀਂ ਖੜੇ?
ਕਣਕ ਭਾਜੀ। ਨਹੀਂ ਭਾਜੀ।
ਤੇ ਕੈਮਰਾ?
ਕੈਮਰਾ ਤੇ ਭਾਈ ਮੈਂ ਦੱਸ।
ਹੁਣ ਲੱਭ ਲਿਆ, ਹੁਣ ਤੇ ਲੱਭ ਲਿਆ।
ਤੇ ਹੁਣ ਪਿੰਡ ਦਾ ਕੌਣ ਬੰਦਾ ਨਾਲ ਤੇਰੇ?
ਪਿੰਡ ਦਾ ਨਹੀਂ, ਪਿੰਡ ਦਾ ਉਹੀ ਹੈ ਜੀ।
ਇਹ ਪਿੰਡ ਦਾ?
ਇਹ ਪਿੰਡ ਦਾ ਸਾਬੀ ਹੈ ਜੀ।
ਸਾਬੀ?
ਹਾਂਜੀ ਹਾਂਜੀ।
ਕਿਹਦਾ ਕਿਹਦਾ ਮੁੰਡਾ?
ਕਿਹਦਾ ਮੁੰਡਾ?
ਉਹ ਭਾਈ।
ਖਜ਼ਾਨ ਦਾ, ਖਜ਼ਾਨ ਦਾ।
ਹਾਂਜੀ, ਉਹ ਪਤਾ ਭਾਈ ਹੋਣਾ।
ਹਾਂ।
ਤੇ ਤੇਰਾ ਕੀ ਲੱਗਦਾ ਉਹ? ਉਹ ਪਿੱਛੇ ਖਲੋਤਾ ਸੀ ਮੋਟਰਸਾਈਕਲ ਤੇ।
ਹਾਂਜੀ ਹਾਂਜੀ।
ਗਲੀ 'ਚ।
ਤੈਨੂੰ ਕਿੱਦਾਂ ਦੱਸਿਆ ਉਹਨਾਂ ਨੇ ਇਸ ਬਾਰੇ, ਗੁਰਦੁਆਰੇ ਬਾਰੇ?
ਆਪਾਂ ਜਾਣਾ ਸੀ ਭਾਜੀ।
ਹਾਂ।
ਇਹਨੂੰ ਮੈਂ ਕਹਿਣ ਡਿਆ, ਮੈਂ ਮੈਨੂੰ ਗੋਲੀ ਕੱਢ ਲਿਆ ਦੇ, ਮੈਂ ਮੈਂ ਪੈਸਾ ਨਹੀਂ ਆ ਕੋਲ ਕੋਈ।
ਅੱਛਾ।
ਤੇ ਮੈਨੂੰ ਕਹਿਣ ਡਿਆ, ਕਹਿੰਦਾ ਕਣਕ ਲੈਣੇ ਆ, ਤੇ ਕਹਿੰਦਾ ਭਾਈ ਯਾਰ ਦਰਵਾਜ਼ਾ
ਉੱਚੀ ਬੋਲ ਮਾਸਾ, ਉੱਚੀ ਬੋਲ, ਉੱਚੀ, ਦੁਬਾਰਾ ਉੱਚੀ।
ਖੁੱਲ੍ਹਾ ਹੁੰਦਾ ਆਂਦਾ ਭਾਜੀ।
ਹਾਂ।
ਹਾਂਜੀ।
ਗੋਲੀ ਗੱਟੇ ਵਾਸਤੇ ਪੈਸਾ ਨਹੀਂ ਹੈਗਾ ਤੇਰੇ ਕੋਲ। ਤੂੰ ਉਹਨੂੰ ਕਿਹਾ ਚਾਹੀਦਾ, ਕਹਿੰਦਾ ਵੀ ਆਹ ਕੰਮ ਕਰ ਲੈ, ਕਣਕ ਕੱਢ ਲੈ, ਉੱਥੇ ਗੁਰਦੁਆਰੇ ਹੈਗੀ ਜਗ੍ਹਾ।
ਕਹਿੰਦਾ ਲੈ ਆਉਂਦੇ ਆ।
ਉੱਥੋਂ ਲੈ ਆਉਂਦੇ। ਨਾਲ ਗਿਆ ਤੇਰੇ? ਕਿੱਥੋਂ ਤੱਕ ਆਇਆ ਸੀ? ਬਾਹਰ ਤੱਕ ਆਇਆ ਸੀ? ਇੱਥੇ ਖਲੋਤਾ ਸੀ ਮੋਟਰਸਾਈਕਲ ਤੇ, ਤੂੰ ਅੰਦਰੋਂ ਕੱਢ ਕੇ ਖੜੀ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਨਸ਼ੇ ਦੇ ਕਿੰਗਪਿਨ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਨੇ ਤੇ ਦੂਸਰੇ ਪਾਸੇ ਸੌਹਾਂ ਖਾਧਿਆਂ ਨੂੰ ਵੀ ਪੰਜ ਸਾਲ ਹੋ ਚੱਲੇ, ਪਰ ਹਾਲੇ ਵੀ ਇਸ ਧੰਦੇ ਤੇ ਨੱਥ ਨਹੀਂ ਪਈ।